ਹਰ ਰਸਨ ਬਸਾਇਓ, ਹਰ ਰਸਨ ਬਸਾਇਓ, ਹਰ ਰਸਨ ਬਸਾਇਓ, ਹਰ ਰਸਨ ਬਸਾਇਓ। ਹਰ ਰਸਨ ਬਸਾਇਓ। ਸ਼ਬਦ ਪ੍ਰਕਾਸਿਓ। ਹਰ ਹਰ ਰਸਨ ਬਸਾਇਓ, ਹਰ ਰਸਨ ਬਸਾਇਓ। ਸਿਮਰਉ ਸੋਈ ਪੁਰਖ ਅਟਲ ਅਬਿਨਾਸੀ।
ਸਿਮਰਨ ਸੋਈ ਪੁਰਖ ਅਟਲ ਜਿਸ ਸਿਮਰਤ ਗੁਰਮਤਿ ਮਲ ਨਾਸੀ। ਪਰਕਾਸਿਓ ਪਰਕਾਸਿਓ ਬਸਾਇਓ, ਹਰ ਰਸਨ ਬਸਾਇਓ, ਹਰ ਰਸਨ। ਸਗਲ ਮਨੋਰਥ ਪੂਰੀ ਆਸਾ। ਮਤ ਬ੍ਰਹਮ ਪਛਾਣਿਓ, ਤਹ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਕਲ ਜੋੜ ਕਰ ਸੋ ਜਸ ਵਖਾਣਿਓ। ਹਰ ਰਸਨ ਵਸਾਇਓ, ਹਰ ਰਸਨ ਵਸਾਇਓ, ਹਰ ਰਸਨ ਵਸਾਇਓ ਸ਼ਬਦ ਗੁਰੂ।
ਮੱਥਾ ਟੇਕਣ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ ਬਹੁਤ ਹੀ ਵਡਭਾਗਾ ਦਿਨ ਹੈ, ਜਿੱਥੇ ਮਹਾਂਪੁਰਸ਼ਾਂ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਕਰਕੇ ਉਹਨਾਂ ਨੂੰ ਅੱਜ ਅੱਜ ਦੇ ਦਿਨ ਪਹਿਲੇ ਵਾਰ ਗੁਰੂ ਸ੍ਰੀ ਹਰਿਮੰਦਰ ਸਾਹਿਬ ਵਿੱਚ ਸੁਸ਼ੋਭਿਤ ਕੀਤਾ ਸੀ। ਗੁਰੂ ਬਾਣੀ ਦਾ ਪ੍ਰਕਾਸ਼ ਕੀਤਾ ਸੀ, ਜਿਹਨੂੰ ਉਹ ਆਪਣੇ ਤੋਂ ਉੱਪਰ ਥਾਂ ਰੱਖਦੇ ਸਨ, ਆਪ ਨੀਵੇਂ ਥਾਂ ਬੈਠਦੇ ਸਨ। ਪਹਿਲਾਂ ਤੋਂ ਹੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਪਰ ਰੱਖਿਆ ਸੀ ਤੇ ਇਹੀ ਸਾਡੇ ਗੁਰੂ ਸਾਹਿਬ ਜਿਹੜੇ ਮੁੜ ਕੇ ਉਹਨਾਂ ਨੂੰ ਗੁਰਗੱਦੀ ਮਿਲੀ ਤੇ ਇਹ ਇਹ ਬਹੁਤ ਹੀ ਵੱਡਾ ਤੇ ਪਵਿੱਤਰ ਦਿਹਾੜਾ ਜੇ ਗੁਰੂ ਸਾਹਿਬ ਨੇ ਇੱਥੇ ਹਰਿਮੰਦਰ ਸਾਹਿਬ ਜੀ ਨੂੰ ਸੁਸ਼ੋਭਿਤ ਕੀਤਾ।
ਜਲੌ ਸਾਹਿਬ ਵੀ ਸਜਾਏ ਗਏ ਅੱਜ।
ਤੇ ਜਲੌ ਸਾਹਿਬ ਸਜਾਏ ਗਏ ਨੇ, ਬਾਰਾਂ ਵਜੇ ਤੱਕ ਜਲੌ ਸਾਹਿਬ ਰਹਿਣਗੇ ਤੇ ਸਾਰੀ ਸੰਗਤ ਜਿਹੜੀ ਆ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ ਤੇ
ਭਾਈ ਸਾਹਿਬ, ਆਤਿਸ਼ਬਾਜ਼ੀ ਦਾ ਅਨ- ਅਨੋਖਾ ਨਜ਼ਾਰਾ ਹੁੰਦਾ, ਕੀ ਕਹਿਣਾ ਚਾਹੋਗੇ ਉਸ ਮਾਪਾ ਤੋਂ? ਬਹੁਤ ਦੂਰ ਦਰਾਡਿਆਂ ਤੋਂ ਲੋਕ ਪਹੁੰਚਦੇ।
ਇਹ ਇਹ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਇੱਥੇ ਹਰ ਚੀਜ਼ ਹੀ ਅਲੌਕਿਕ ਆ, ਹਰ ਚੀਜ਼ ਹੀ ਜਿਹੜੀ ਉਹਦਾ ਨਜ਼ਾਰਾ ਹੀ ਵੱਖਰਾ।
ਜੀ।
ਸਵੇਰ ਤੋਂ ਸ਼ਾਮ ਤੱਕ ਜਿਹੜੇ ਨੇ ਵੈਸੇ ਹੀ ਇੱਥੇ ਜਿਹੜਾ ਅੱਜ ਦਾ ਤਾਂ ਵੈਸੇ ਹੀ ਮਹਾਨ ਦਿਹਾੜਾ, ਜਿਹਦੇ ਤੇ ਮਤਲਬ ਕੋਈ ਗੱਲ ਕਰਨ ਵਾਲੀ ਨਹੀਂ ਹੈ।
ਜੀ। ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ।
ਬਹੁਤ ਵੱਡਾ ਇਕੱਠ ਹਜ਼ਰ ਆਇਆ ਜੀ ਇੱਥੇ ਅੱਜ।
ਜੀ।
ਹਾਂ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਸਾਰੀ ਸੰਗਤਾਂ ਨੂੰ।
ਜੀ ਜੀ ਧੰਨਵਾਦ।
ਗੁਰੂ ਪ੍ਰਕਾਸ਼ ਦਿਹਾੜੇ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਵਾਹਿਗੁਰੂ ਜੀ, ਆਪ ਜੀ ਦਾ ਨਾਮ ਅਤੇ ਆਪ ਜੀ ਅੱਜ ਪਹਿਲੇ ਪ੍ਰਕਾਸ਼ ਪੁਰਬ ਦਿਹਾੜੇ ਮੌਕੇ ਆਏ ਜੇ, ਕੀ ਕਹਿਣਾ ਚਾਹੋਗੇ ਸੰਗਤ ਨੂੰ?
ਦੱਸੋ ਸਿੰਘ ਸਾਹਿਬ। ਸੰਗਤ ਨੂੰ ਚਾਹੀਦਾ ਵੀ ਗੁਰੂ ਮਹਾਰਾਜ ਦੇ ਦਰਸ਼ਨ ਆਉਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਗੁਰੂ ਦੇ ਬਾਣੀ ਵਿੱਚ ਪੈਣ, ਅੰਮ੍ਰਿਤ ਛਕਣ ਤੇ ਗੁਰੂ ਦਾ ਨਾਮ ਲੈਣ, ਜਸ ਕਰਨ, ਅੰਮ੍ਰਿਤ ਵੇਲੇ ਉੱਠ ਕੇ ਰੱਬ ਦਾ ਨਾਮ ਜਪਣ, ਨਿਤਨੇਮ ਕਰਨ, ਅ ਸ਼ਾਮ ਨੂੰ ਰਹਿਰਾਸ ਦਾ ਪਾਠ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਿਹੜਾ ਨਜ਼ਦੀਕ ਪੈਂਦਾ।
ਜੀ। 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 ਜੀ।
ਜਿਹੜੇ ਗੁਰੂ ਘਰ ਇੱਥੇ ਨਹੀਂ ਵੀ ਆ ਸਕਦੇ, ਉਹ ਆਪਣੇ ਪਿੰਡ ਲਾਗੇ ਗੁਰੂ ਘਰ ਜਸ ਮਨਾ ਸਕਦੇ ਆ।
ਅੱਜ ਅ, ਸੁੰਦਰ ਜਲੌ ਸਾਹਿਬ ਦੇ ਵੀ ਕਰਾਏ ਗਏ ਆ, ਕੀ ਕਹਿਣਾ ਚਾਹੋ?
ਨੌ ਤੋਂ ਬਾਰਾਂ ਬਹੁਤ ਵਧੀਆ ਸੁੰਦਰ ਜਲੌ ਆ, ਗੁਰੂ ਮਹਾਰਾਜ ਦੀ ਅਪਾਰ ਕਿਰਪਾ ਇੱਥੇ।
ਜੀ। ਜੀ।
ਗੁਰੂ ਦਰਸ਼ਨ ਮਹਾਰਾਜ ਗੁਰੂ ਰਾਮਦਾਸ ਦੇ ਦਰਸ਼ਨ ਹੋ ਜਾਣੇ ਤੋਂ ਦੁਰਲੱਭ ਚੀਜ਼ ਹੈ।
ਉਹਨਾਂ ਦਾ ਨਾਂ ਹੀ ਜਲੌ ਆ, ਉਹਨਾਂ ਨਾਂ ਤੋਂ ਉੱਪਰ ਕੋਈ ਹੈ ਹੀ ਚੀਜ਼ ਨਹੀਂ ਗੀ।
ਜੀ। ਅੱਜ ਜੀ, ਸੁੰਦਰ ਫੁੱਲ ਵੀ ਲਗਾਇਆ ਸ਼ਾਇਦ ਦਰਬਾਰ ਸਾਹਿਬ ਦੇ ਅੰਦਰ ਤੱਕ।
ਬਹੁਤ ਸੋਹਣਾ ਮਨਮੋਹਕ ਦ੍ਰਿਸ਼ ਆ।
ਜੀ।
ਆ ਲੋਕ ਇਹੋ ਜਿਹੇ ਦਿਨ ਤੇ ਕਦੇ ਵੇਖਿਆ ਨਹੀਂ ਹੋਣਾ ਕਿਤੇ ਵਰਲਡ ਤੇ ਹੈ, ਸੰਸਾਰ ਤੇ ਇਹੋ ਜਿਹੀ ਜਗ੍ਹਾ ਕੋਈ ਨਾ ਹੋ ਹੀ ਸਕਦੀ ਆ।
ਜੀ। ਜੀ। ਕਿੰਨੀ ਕੁ ਜੀ, ਕਿੰਨੀ ਕੁ ਮਨ ਨੂੰ ਸ਼ਾਂਤੀ ਮਿਲਦੀ ਜਦੋਂ ਤੁਸੀਂ ਅ, ਅੰਦਰ ਦਰਬਾਰ ਸਾਹਿਬ ਜਾਂਦੇ ਜੇ?
ਤੇ ਆਪਣੇ ਮਨ ਦੀ ਸ਼ਾਂਤੀ ਆਪ ਰੱਖਣੀ ਪੈਂਦੀ ਹੈ ਨਾ।
ਜੀ।
ਸਾਡਾ ਮਨ ਟਿਕੂ ਤੇ ਫਿਰ ਸਾਨੂੰ ਸ਼ਾਂਤੀ ਮਿਲੂਗੀ,
ਜੀ।
ਜੀ।
ਤੇ ਸ਼ਾਂਤੀ ਤੇ ਮਿਲਣੀ ਮਿਲਣੀ ਜਦੋਂ ਸਾਡਾ ਧਿਆਨ ਹੀ ਅੰਦਰ ਕੇਂਦਰਿਤ ਹੋ ਜਾਊਗਾ। ਜੇ ਸਾਡਾ ਧਿਆਨ ਬਾਹਰ ਚੱਲੂਗਾ ਘਰ ਤੁਰੇ ਫਿਰ ਸਾਡਾ ਮਨ ਮਨ ਨੂੰ ਸ਼ਾਂਤੀ ਕਾਹਦੀ ਮਿਲਣੀ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਅਪੀਲ ਇਹੀ ਹੈ ਕਿ ਗੁਰੂ ਵਾਲੇ ਬਣੋ ਤੇ ਅੰਮ੍ਰਿਤ ਛਕੋ ਤੇ ਸਿੰਘ ਸਜੋ ਤੇ ਆਪਣੇ ਕਿਰਤ ਕਰੋ, ਕਮਾਈ ਕਰੋ, ਨਸ਼ਿਆਂ ਤੋਂ
ਜੀ। ਜੀ।
ਨਸ਼ਿਆਂ ਤੋਂ ਬਚੋ।
ਰਹਿਤ ਹੋ ਜਾਓ। ਜਿਹੜਾ ਕਿਰਤ ਕਰੋ, ਕਮਾਈ ਕਰੋ, ਉਹ ਨਸ਼ਿਆਂ ਤੋਂ ਰਹਿਤ ਆਪਣੇ ਹੋ ਜਾਊਗਾ।
ਜੀ।
ਲੇਕਿਨ ਇੱਕ ਹੋਰ ਅਲਾਮਤ ਬੜੀ ਹਨ, ਲੇਕਿਨ ਲੋਕ ਕਿਉਂ ਡੰਮੀ ਗੁਰੂਆਂ ਦੇ ਮਗਰ ਚੱਲ, ਕੀ ਲੱਗਦਾ ਤੁਹਾਨੂੰ ਜੀ?
ਜੇ ਵਿਖਾਵਾ ਜ਼ਿਆਦਾ ਹੁੰਦਾ ਨਾ
ਹੂੰ।
ਲੋਕਾਂ ਨੂੰ, ਮਤਲਬ ਦੱਸਦੇ ਨੇ ਵੀ ਅਸੀਂ ਆਹ ਕਰ ਦਾਂਗੇ ਤੁਹਾਡਾ, ਉਹ ਕਰ ਦਾਂਗੇ।
ਹਾਂ, ਕੀ ਲੱਗਦਾ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ?
ਗੁਰੂ ਤੇ ਭਰੋਸਾ ਰੱਖਣੀ ਤੇ ਭਰੋਸੇ ਬਿਨਾਂ ਕੁਛ ਨਹੀਂ ਹੈਗਾ।
ਠੀਕ ਹੈ ਜੀ।
ਠੀਕ।
ਜੇ ਸਾਨੂੰ ਭਰੋਸਾ ਹੀ ਨਹੀਂ ਹੈ ਤਾਂ ਕਦੇ ਜਾਓ।
ਭਰੋਸਾ ਹੈ ਸਭ, ਭਰੋਸਾ ਹੈ ਤੇ ਸਭ ਕੁਝ ਹੈ, ਜੇ ਭਰੋਸਾ ਨਹੀਂ ਤੇ ਕੁਛ ਨਹੀਂ
ਵੀਰ ਜੀ,
ਜੇ ਭਰੋਸਾ ਹੀ ਨਹੀਂ
ਹੈਗਾ।
ਤੁਹਾਡਾ ਤੁਹਾਡਾ ਨਾਮ ਜੀ ਪਹਿਲਾਂ ਤਾਂ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਅੱਛਾ, ਕੀ ਕਹਿਣਾ ਚਾਹੋਗੇ ਅੱਜ ਪ੍ਰਕਾਸ਼ ਅਹ, ਪਹੁੰਚੇ ਜੀ?
ਬਹੁਤ ਵਧੀਆ, ਬਹੁਤ ਵਧੀਆ, ਇੰਨਾ ਆਨੰਦ ਆਇਆ ਵਾ, ਫੁੱਲਾਂ ਦੀ ਸਜਾਵਟ ਆ, ਅੰਦਰ ਗੁਰੂ ਮਹਾਰਾਜ ਦੇ ਜਲੌ ਸੱਜੇ ਆ, ਬਹੁਤ ਨਜ਼ਾਰਾ ਵਾ, ਸੰਗਤਾਂ ਦਰਸ਼ਨ ਦਿਦਾਰੇ ਕਰਨ ਡਈਆਂ ਵਾ,
ਥੱਲੇ ਕਰ। ਹੂੰ।
ਜੀ।
ਲੰਗਰ ਭੰਡਾਰੇ ਖੁੱਲ੍ਹੇ ਚੱਲਣ ਡਏ ਆ, ਬਹੁਤ ਵਧੀਆ, ਬਹੁਤ ਮਨ ਨੂੰ ਸ਼ਾਂਤੀ ਮਿਲੀ।
ਜੀ।
ਸੰਗਤ ਆ- ਆਏ ਦਿਨ ਬਹੁਤ ਜ਼ਿਆਦਾ ਵੱਧਦੀ ਆ, ਆ ਖਾਸ ਉੱਤੇ ਗੁਰਪੁਰਬ।
ਵੈਸੇ ਪਿਛਲੇ ਸਾਲ ਨਾਲੋਂ ਅੱਜ ਘੱਟ ਆ,
ਹੂੰ।
ਉਹ ਤੇ ਸੰਗਤ ਘੱਟ ਆ।
ਇਹ ਗੱਲ ਘੱਟ ਆ। ਅੱਜ ਪਿਛਲੇ ਸਾਲ ਨਾਲੋਂ ਅੱਜ ਸੰਗਤ ਦਾ ਜ਼ੋਰ ਘੱਟ ਆ। ਪਿਛਲੇ ਸਾਲ ਇਹ ਤੋਂ ਬਹੁਤ ਜ਼ਿਆਦਾ ਸੀ, ਉਦੋਂ ਵੀ ਗੁਰੂ ਮਹਾਰਾਜ ਨੇ ਦਰਸ਼ਨ ਦਿਦਾਰੇ ਬਖਸ਼ੇ ਸੀ।
ਹੂੰ। ਹੂੰ।
ਅੱਜ ਪਿਛਲੇ ਸਾਲ ਨਾਲੋਂ ਘੱਟ ਆ। ਸੰਗਤ ਨੂੰ ਤੇ ਅਪੀਲ ਆ ਵੀ ਵੱਧ ਤੋਂ ਵੱਧ ਜਿੰਨਾ ਮਤਲਬ ਅੱਜ ਛੁੱਟੀ ਵੀ ਹੋ ਸਰਕਾਰੀ ਹੈ ਨਾ, ਤੇ ਵੱਧ ਤੋਂ ਵੱਧ ਆਉਣਾ
ਹਾਂ।
ਆਮ ਪਿੰਡਾਂ 'ਚ ਇਸ
ਚਾਹੀਦਾ।
ਕੀ ਲੱਗਦਾ ਕਿਉਂ?
ਪਿੰਡਾਂ ਆਮ ਪਿੰਡਾਂ 'ਚ ਕਈਆਂ ਨੂੰ ਅਜੇ ਨਾ, ਪਿੰਡ ਸਾਡੇ ਅਖੰਡ ਪਾਠ ਸਾਹਿਬ ਚੱਲਣ ਡਿਆ, ਉਹਨਾਂ ਦਾ ਭੋਗ ਪੈਣਾ ਅੱਜ, ਤਾਂ ਅਸੀਂ ਚਲੋ ਛੇਤੀ ਚੱਲ ਚੱਲੇ ਆ।
ਪ੍ਰਕਾਸ਼ ਪੁਰਬ ਦਾ ਪਤਾ ਹੀ ਨਹੀਂ ਹੈਗਾ ਲੋਕਾਂ ਨੂੰ।
ਹਾਂ।
ਤੇ ਉਹ ਪੁੱਛਣਗੇ ਇਹ ਕਾਹਦਾ ਅਖੰਡ ਪਾਠ ਧਰਿਆ, ਤੇ ਉਹ ਦੱਸੀਦਾ ਤੇ ਉਹ ਗੰਭੀਰ ਜਿਹੇ ਹੋ ਜਾਣਗੇ। ਅਜੇ ਤੱਕ ਪਿੰਡਾਂ ਤੱਕ ਇੰਨੀ ਕੁ ਜਾਗਰੂਕਤਾ ਹੈ ਨਹੀਂ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਵੀ ਕੋਈ ਦਿਹਾੜਾ ਹੈ।
ਜੀ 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 ਜੀ।
ਅਜੇ ਤੱਕ ਉਹਨਾਂ ਨੂੰ ਇਹੋ ਇਹ ਨਹੀਂ ਪਤਾ ਵੀ ਅਖੰਡ ਪਾਠ ਧਰਿਆ ਗੁਰਦੁਆਰੇ, ਪੁੱਛਣਗੇ ਕਾਹਦਾ ਧਰਿਆ, ਪੁੱਛਣਾ।
ਕੀ ਲੱਗਦਾ ਫੇਲਿਅਰ ਲੱਗਦਾ ਤੁਹਾਨੂੰ ਸ਼੍ਰੋਮਣੀ ਕਮੇਟੀ ਦਾ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਸ਼੍ਰੋਮਣੀ ਕਮੇਟੀ
ਨਹੀਂ ਨਹੀਂ, ਇਹ ਸ਼੍ਰੋਮਣੀ ਕਮੇਟੀ
ਸ਼੍ਰੋਮਣੀ ਕਮੇਟੀ ਦਾ ਪ੍ਰਚਾਰ ਨਹੀਂ ਹੈਗਾ,
ਹਾਂ।
ਬਣਾ ਮਤਲਬ ਸਾਡੇ ਆਪਣੇ ਮਾਂ
ਪ੍ਰਚਾਰ ਘੱਟ ਹੈ ਸਿੱਖੀ ਦਾ,
ਹਾਂ।
ਪਿਓ ਦੀ ਫੇਲੀਅਰ ਹੁੰਦੀ ਆ।
ਵਿਖਾਵਾ ਜ਼ਿਆਦਾ ਹੋ ਗਿਆ ਵਾ ਤੇ ਪ੍ਰਚਾਰ ਘੱਟ ਗਿਆ।
ਜੀ।
ਹਾਂ।
ਠੀਕ ਹੈ ਨਾ। ਬੇਸ਼ੱਕ ਆਪਾਂ ਟੀ ਵੀ ਮਾਧਿਅਮ ਰਾਹੀਂ, ਦੂਜੇ ਮਾਧਿਅਮ ਰਾਹੀਂ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਬਹੁਤ ਹੋਣ ਡਿਆ, ਲੇਕਿਨ ਜਿਹੜਾ ਪਿੰਡ ਪਿੰਡ ਜਾ ਕੇ ਆਪਣਾ ਪ੍ਰੋਗਰਾਮ ਕਿਸੇ ਨੂੰ ਸਮਝਾਉਣਾ ਦੱਸਣਾ, ਉਹ ਗੱਲ ਹੋਰ ਹੋ ਜਾਂਦੀ ਹੈ ਨਾ।
ਹੂੰ।
ਇੱਕ ਪਾਸੇ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ, ਦੂਜੇ ਪਾਸੇ ਪ੍ਰਕਾਸ਼ ਪੁਰਬ ਆ ਗਿਆ, ਲੱਗਦਾ ਉਹਦਾ ਕਰਕੇ ਵੀ ਸੰਗਤ ਘੱਟ ਨਜ਼ਰ ਆ ਰਹੀ ਹੈ।
ਹਾਂ,
ਘੱਟ ਲੱਗ ਰਿਹਾ।
ਇਹ ਤੇ ਫਿਰ ਹੈਗੀ ਹੈ ਨਾ ਬਾਬਾ ਜੀਵਨ ਸਿੰਘ ਵਾਲੀ ਜਿਹੜੀ ਸੰਗਤ ਹੈ, ਉਹ ਤੇ ਮਤਲਬ ਕੱਲ੍ਹ ਨੂੰ ਕਿ ਅੱਜ
ਕੱਲ੍ਹ ਨੂੰ ਹੋਣਾ,
ਚੱਲਣ ਡਿਆ।
ਕੱਲ੍ਹ ਨੂੰ ਕੱਲ੍ਹ ਨੂੰ ਬਾਬਾ ਜੀ ਹੁਣ ਕੱਲ੍ਹ ਨੂੰ।
ਕੱਲ੍ਹ ਨੂੰ ਆਹ ਤੇ ਚਲੋ ਫਰਕ ਤੇ ਭਾਜੀ ਉਹ ਤੇ ਪੈਂਦਾ ਹੀ ਆ, ਹੈ ਨਾ।
ਹਾਂ। ਕੀ ਨੌਜਵਾਨਾਂ ਨੂੰ ਤੁਸੀਂ ਵੀ ਕੀ ਅਪੀਲ ਕਰੋਗੇ?
ਹਾਂ, ਨੌਜਵਾਨ ਵੇਖੋ ਜੀ, ਨੌਜਵਾਨਾਂ ਬਾਰੇ ਤੇ ਇਹ ਅਪੀਲ ਆ ਵੀ ਗੁਰੂ ਰਾਮਦਾਸ ਕਿਰਪਾ ਕਰੇ ਉਹ ਨਸ਼ਿਆਂ ਤੋਂ ਬਚਣ।
ਹਾਂ।
ਨਸ਼ਿਆਂ ਦਾ ਜਿਹੜਾ ਜ਼ੋਰ ਆ ਬਹੁਤ ਜ਼ਿਆਦਾ ਹੋ ਗਿਆ ਵਾ। ਸ਼ੌਂਕ ਸ਼ੌਂਕ ਦੇ ਵਿੱਚ ਹੀ ਨਿਆਣੇ ਫਸ ਪੈਂਦੇ ਆ ਤੇ ਮੁੜ ਕੇ ਨਿਕਲਿਆ ਨਹੀਂ ਜਾਂਦਾ। ਫਿਰ ਘਰ ਦੀਆਂ ਚੀਜ਼ਾਂ ਵੇਚਣਗੇ ਜਾਂ ਚੋਰੀਆਂ ਕਰਨਗੇ। ਚੋਰੀਆਂ ਠੱਗੀਆਂ ਕਾਹਦੇ ਵਾਸਤੇ, ਇਹੋ ਹੋਣੀਆਂ ਜ਼ਿਆਦਾ।
ਹਾਂ।
ਨਿੱਕੀ ਉਮਰੇ ਨਸ਼ੇ ਲਾ ਲਏ, ਕਮਾਈ ਕੋਈ ਹੈ ਨਹੀਂ, ਨਸ਼ੇ ਮਹਿੰਗੇ ਲਾ ਲਏ ਆ।
ਤੇ ਕੀ ਕੀਤਾ ਜਾਵੇ ਹੁਣ ਤੇ ਮਤਲਬ ਗੁਰੂ ਰਾਮਦਾਸ ਕਿਰਪਾ ਕਰਨ, ਨਸ਼ੇ ਤੋਂ ਹਟ ਕੇ ਪ੍ਰਚਾਰ ਪ੍ਰਸਾਰ ਹੀ ਚੱਲੇ ਤੇ ਆ, ਪਿੰਡਾਂ ਦੇ ਵਿੱਚ ਗੁਰਮਤਿ ਦੇ ਕੈਂਪ ਲੱਗਣ, ਉਹਨਾਂ ਨੂੰ ਸਿੱਖਿਆ ਮਿਲੇ,
ਇਹ ਤੇ ਮੀਡੀਆ ਹੀ ਪ੍ਰਚਾਰ ਕਰੇ ਤੇ ਵੱਧ ਹੋ ਸਕਦਾ।
ਠੀਕ ਠੀਕ,
ਠੀਕ ਹੈ, ਧੰਨ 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 ਧੰਨਵਾਦ।
ਇੱਦਾਂ ਕੀਤਾ ਜਾ ਸਕਦਾ।
ਧੰਨਵਾਦ।
ਹਾਂ।